ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਸੱਜਣੋ, ਅੱਜ ਪਹੁੰਚੇ ਹਾਂ ਸੱਜਣੋ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ।
ਨਹੀਂ। ਸਾਈ ਤੇਰੇ ਕੋਲ ਆ ਬਾਕੀ ਹੋਈ। ਮੈਂ ਨਾ ਕੋਈ ਚੱਕਰ ਨਹੀਂ, ਇਹ ਤੇ ਮੈਂ ਹੁਣੇ ਲਿਆ ਤੇ ਇਹ ਸਵੇਰੇ ਤੂੰ ਵੇਖੀ।
ਸੱਜਣੋ, ਆਪਣੀ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ, ਤਸੱਲੀ ਕਰਕੇ ਫਿਰ ਲੈ ਕੇ ਜਾਇਆ ਕਰੋ। ਜਿਹੜਾ ਗੱਬਣ ਡੰਗਰ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ, ਜਿਹੜਾ ਸੋਇਆ ਸੋਇਆ ਦੋ ਟਾਈਮ ਚੋ ਕੇ। ਤੇ ਵਧੇਰੇ ਜਾਣਕਾਰੀ ਆਪਣੇ ਵੀਰ ਕੁਲਵਿੰਦਰ ਤੋਂ ਲੈਂਦੇ ਆ, ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਤਿੰਨ ਐਨੀਮਲ ਸੱਜਣੋ ਇੱਥੇ ਵਿਖਾਵਾਂਗੇ, ਇੱਕ ਵੈੜ, ਜਗ੍ਹਾ ਥੋੜ੍ਹੀ ਜਿਹੀ ਭੀੜੀ ਆ, ਇਹ ਕਰਕੇ ਆਪਾਂ ਖੋਲ ਖੋਲ ਕੇ ਬਾਹਰ ਵਿਖਾਉਣੇ ਆ, ਤੇ ਬਣੇ ਰਹੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਕੀ ਹਾਲ ਜੇ?
ਵਧੀਆ ਕਾਇਮ ਵੀਰ, ਠੀਕ ਏ?
ਚੜ੍ਹਦੀ ਕਲਾ ਜੀ, ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਤੇ ਐਡਰੈਸ ਬਾਈ ਜੀ ਕਰੀਏ ਨੋਟ।
ਇਹ ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਪਿੰਡ ਨੌਸ਼ਹਿਰਾ
ਤੇ ਨਾਮ ਪਲਵਿੰਦਰ ਸਿੰਘ ਪੰਨੂ, ਤੇ ਮੋਬਾਈਲ ਨੰਬਰ ਬਾਈ?
ਪੰਨੂ। 9955866555।
ਠੀਕ ਹੈ। ਕਿੰਨੇ ਬਾਈ ਪਸ਼ੂ?
ਇਹ ਆਪਣੇ ਕੋਲ ਹੈ ਵਕਤ ਤਿੰਨ ਆ, ਇੱਕ ਗਾਈ ਆਈ ਅੱਜ ਤੇ ਦੋ ਮੱਝਾਂ।
ਦੋ ਮੱਝਾਂ, ਮੱਝਾਂ ਗੱਭਣਾਂ ਬਾਈ?
ਗੱਭਣਾਂ ਤਿਆਰ, ਕੋਈ 5-7 ਦਿਨ ਪੰਜ ਲੈਂਦੀ ਹੋਊ, ਕੋਈ 8 ਲੈਂਦੀ ਹੋਊ, ਮਤਲਬ ਇੱਕ ਅੱਧੇ ਦਿਨ ਦਾ ਵਕਫਾ।
ਠੀਕ ਆ, ਠੀਕ ਆ। ਥਣਾਂ ਦੀ ਤਾਂ ਭਾਰ ਪਿੱਛੇ ਦੀ, ਘਰ ਲਾ ਕੇ ਤਸੱਲੀ ਕਰਕੇ ਬਾਅਦ ਚ ਪੈਸੇ ਦੇ ਦੇ।
ਮਾਂ ਨਾਲ ਗਰੰਟੀ ਜੀ, ਤਸੱਲੀ ਕਰਕੇ ਪੈਸੇ ਬਾਅਦ ਚ ਦੇਣ।
ਚਲੋ ਲੈ ਆਓ ਬਾਈ ਜੀ,
ਤੇ ਬਾਕੀ ਆਓ,
ਲੈ ਆਓ, ਲਓ ਸੱਜਣੋ।
ਬਾਕੀ ਆਪਦੀ ਭੈਣ ਭਰਾ ਤਸੱਲੀ ਭੈਣ ਭਰਾ ਕਰੇ।
ਜ਼ਰੂਰ ਜੀ ਜ਼ਰੂਰ। ਲਓ ਜੀ, ਲੈ ਆਓ।
ਦੇਖੋ
ਲਓ ਜੀ, ਇਹ ਸੂਆ ਲਾ ਲਓ ਤੀਜਾ ਭਾਵੇਂ ਚੌਥਾ ਲਾ ਲਓ, ਤੁਹਾਡੀ ਖੁਸ਼ੀ ਆ। ਤੇ ਲਓ ਜੀ, ਲੈ ਆਓ ਬਾਈ ਜੀ। ਤੋਰਾ ਬੜਾ ਨਾ।
ਤੋਰਾ ਬਹੁਤ ਸੋਹਣਾ ਝੋਟੀ ਆ, ਝੋਟੀ ਆ ਆਪਣਾ ਸੰਧੂ ਸਾਹਿਬ ਉਦਾਂ, ਬਾਕੀ ਉਹਦਾ ਸਿੰਗ ਹੀ ਮਾਸਾ ਖੁੱਲਾ ਵਾ, ਬੁੱਟ ਤੁਹਾਨੂੰ ਪਤਾ ਬਣਵਾਉਂਦੇ ਨਹੀਂ ਗੇ ਘਰ ਵਾਲੇ।
ਹਾਂਜੀ ਹਾਂਜੀ।
ਹਾਂ, ਬਾਕੀ ਚਲੋ ਕੋਈ ਕਿੰਨਵਾਂ ਵੀ ਸੂਆ, ਭਾਵੇਂ ਤੀਜਾ ਮੰਨ ਲੇ, ਦੂਜਾ ਮੰਨ ਲੇ, ਚੌਥਾ ਮੰਨ ਲੇ, ਭੈਣ ਭਰਾ ਜਿੱਦਾਂ ਵੀ।
ਹੂੰ ਹੂੰ ਲਓ ਸੱਜਣੋ, ਢਿੱਲ ਢੁੱਲ ਪਈ ਜੇ ਬਹਾਨੇ 'ਚ, ਦਿਨ ਦਾ ਖੁੱਲੇ ਡੁੱਲੇ ਲੈਣੇ ਜੇ, ਅੰਦਾਜ਼ਾ ਲਾਇਓ ਮੇਰੇ ਭੈਣ ਭਰਾ। ਲਓ ਜੀ, ਸਫਾਈਆਂ ਚੰਗੀਆਂ ਜੇ ਬਹਾਨੇ ਦੀਆਂ। ਲਓ ਜੀ, ਤੇ ਬਾਈ ਜੀ ਰੇਟ
ਸੰਧੂ ਸਾਹਿਬ ਇਹਦਾ ਫਿਕਸ ਹੀ ਕਰ ਦੇਣਾ, ਠੀਕ ਆ।
ਕਰ ਦਿਓ।
ਮੰਗਣ ਨੂੰ ਭਾਵੇਂ 75 ਮੰਗ ਲਈਏ, 70 ਮੰਗ ਲਈਏ, ਦੋ ਛੱਡ ਦਿਆਂਗੇ 70 ਤੋਂ
ਹਾਂ, 68 ਦੀ। ਚਲੋ ਕੋਈ ਨਹੀਂ, ਦੇ ਦਿਓ।
ਬਸ।
ਆ ਦੂਜੀ ਲਿਆਓ।
ਇਹ ਭੈਣ ਭਰਾ ਤੰਗ ਨਾ ਕਰੇ ਜਾ।
ਠੀਕ ਹੈ ਜੀ। ਲਓ ਸੱਜਣੋ, ਦੂਜੇ ਨੰਬਰ ਵਾਲੀ ਆਉਂਦੀ ਆ।
ਤੇ ਸੂਏ ਦਾ ਅੰਦਾਜ਼ਾ ਤੁਹਾਨੂੰ ਦੱਸਿਆ ਤਾਂ ਹਾਂ ਆਪ ਹੀ ਲਾਉਣਾ। ਬਾਈ, ਇਹਦੇ ਦਿਨ ਕਿੰਨੇ ਰਹਿ ਗਏ?
ਇਹ ਵੀਰ ਜੀ ਤਿਆਰ ਆ, ਇੱਕ ਅੱਧਾ ਦਿਨ ਰਹਿ ਗਿਆ, ਦੋ ਰਹਿ ਗਏ ਹੋਣਗੇ ਵੱਧ ਤੋਂ ਵੱਧ।
ਠੀਕ ਹੈ।
ਦਿਨ ਪੂਰੇ ਆ, ਉੱਤੇ ਖੜਨ ਡਈ ਆ।
2-4 ਦਿਨ ਹੀ ਲਊਗੀ।
ਹਾਂ,
ਲਓ ਜੀ, ਲਿਓ ਬਾਈ ਜੀ, ਮੋੜ ਲਿਓ।
ਮੈਂ ਸੋਹਣੀ ਬਣੂਗੀ ਇਹ ਵੀ, ਚਲੋ ਮਹਾਰਾਜ ਕਿਰਪਾ ਕਰੇ।
ਠੀਕ ਹੈ। ਥਣਾਂ ਦੀ ਤੇ ਭਾਰ ਪਿੱਛੇ ਦੀ ਇਹਦੀ ਫੁੱਲ ਗਰੰਟੀ।
ਗਰੰਟੀ ਆ ਜੀ, ਗਰੰਟੀ। ਭੈਣ ਭਰਾ ਕੋਈ ਆਪਦੀ ਤਸੱਲੀ ਵੀ ਕਰ ਲੇ ਤੇ ਪਿੱਛੇ ਦੀ ਗਰੰਟੀ ਦੇਵਾਂਗੇ।
ਠੀਕ ਹੈ। ਲਓ ਜੀ, ਤੇ ਬਾਈ ਜੀ ਇਹਦੀ ਕੀਮਤ?
ਸੰਧੂ ਸਾਹਿਬ, ਇਹ ਵੀ ਇੱਕੋ ਹੀ ਫਿਕਸ ਹੀ ਕਰ ਦੇਣਾ, ਤੁਹਾਨੂੰ ਦੱਸਿਆ ਜਿਹੜੀ ਗੱਲ ਹੈ ਕਿ ਫਿਕਸ ਹੀ ਕਰਨਾ।
ਦੋ ਦਾ?
ਮੈਂ ਨਾ ਦੋ ਦਾ ਹੀ ਫਿਕਸ ਕਰ ਦੇਣਾ।
ਇਹਦਾ ਰੇਟ ਕਿੰਨਾ?
ਇਹਦਾ ਵੀ 75 ਮੰਗ ਲਈਏ, 70 ਮੰਗ ਲਈਏ, ਦੋ ਛੱਡ ਦਿਆਂਗੇ, ਭੈਣ ਭਰਾ ਕੋਈ ਤੰਗ ਨਾ ਕਰੇ।
68 68।
ਜਾਣ ਦੋ।
ਠੀਕ ਹੈ, ਲਿਆਓ ਵੈੜ ਕੱਢ ਕੇ। ਲਓ ਜੀ, 68 68 ਹਜ਼ਾਰ ਦੀਆਂ ਸੱਜਣੋ ਮਈਆਂ ਮਿਲਣਗੀਆਂ ਜੀ। ਤੇ
ਤੇ ਜ਼ਿਆਦਾ ਭੈਣ ਭਰਾ ਤੰਗ ਨਾ ਕਰੇ।
ਸਹੀ ਗੱਲ ਆ। ਲਓ ਜੀ, ਚਲੋ ਤੋਰ ਦਿਓ, ਇੱਧਰ ਨੂੰ ਤੋਰ ਦਿਓ।
ਆ ਜਾਓ।
ਲਓ ਜੀ, ਕਿੰਨਵਾਂ ਸੂਆ ਬਾਈ ਜੀ ਵੱਛੀ?
ਇਹ ਦੂਜੇ ਸੂਏ ਸੂਣਾ ਹੈ।
ਦੂਜੇ ਸੂਣਾ।
ਹਾਂਜੀ।
ਦੂਜਾ ਸੂਆ ਸੱਜਣੋ ਸੂਣਾ ਬੈਠਦੇ। ਲਓ ਜੀ।
ਦਿਨ ਸੰਧੂ ਸਾਹਿਬ 10 ਰਹਿੰਦੇ ਆ, 29 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਅੱਛਾ ਜੀ।
ਤੇ ਠੰਡੀ ਧੀਰੀ ਆ ਲੋ।
ਬਿਲਕੁਲ।
ਹਲੋ।
ਇਸ ਤਰ੍ਹਾਂ ਹੀ ਤਿੱਪੀ ਜਾਈਏ।
ਏਦਾਂ ਹੀ, ਏਦਾਂ ਹੀ ਭਾਵੇਂ ਹਲੋ।
ਠੀਕ ਹੈ।
ਐ ਜਿੱਦਾਂ ਮਰਜ਼ੀ ਦੀ ਬਹਿ ਕੇ ਧਾਰਾਂ ਮਾਰੋ।
ਚਲੋ ਬਸ ਕਰੋ ਜੀ, ਨਾ ਤਿੱਪੋ।
ਠੀਕ ਹੈ ਜੀ।
ਲਓ ਜੀ, ਤੇ ਬਾਈ ਜੀ ਇਹਦੀ ਕੀਮਤ?
ਕਰਨ ਨੂੰ ਸੰਧੂ ਸਾਹਿਬ 55,000 ਕਰਨਾ, 45 ਦੀ ਹਾਂ ਨਾ ਛੱਡ ਦੇਣੀ।
ਹਾਂ, ਹੋਰ ਛੱਡ ਦਿਓ ਯਾਰ।
ਚੱਲ ਹੋਰ ਰੱਖ, ਹੋਰ ਯਾਰ, ਹੋਰ ਛਡਾ ਦੇ।
ਹੈਂ, 43,
44 ਤੇ 44 ਦੀ।
44 ਦੀ ਦੇ, ਹਨਾ।
ਹਾਂ
ਲਓ ਸੱਜਣੋ, ਇਹ ਪਸ਼ੂ ਆ, ਖਰੀਦਦਾਰੀ ਕਰਿਓ।
ਹਾਂ।
ਮੱਝਾਂ ਵੀ ਜਾਇਜ਼ ਹੈ ਕੀਮਤ, ਠੀਕ ਹੈ ਜੀ। ਜਿਹੜੇ 2 ਨੰਬਰ ਵਾਲੀ ਮੈਂਹ ਬਿਲਕੁਲ ਤਿਆਰੀ ਤੇ ਹੈ, ਕੋਈ 2-4 ਦਿਨ ਦਾ ਸਮਾਂ ਖੜੂਗੀ। ਦੂਜੀ ਮੈਂਹ 10 ਦਿਨ ਲੈ ਜੂਗੀ ਸੱਜਣੋ। ਸਤਿ ਸ਼੍ਰੀ ਅਕਾਲ ਜੀ।